ਦੁਨੀਆ ਭਰ ਵਿੱਚ ਵਸਦੇ ਸਾਡੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਨੌਜਵਾਨਾਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਗੱਲਬਾਤ ਵਿੱਚ ਆਪ ਜੀ ਦਾ ਨਿੱਘਾ ਤਹਿ ਦਿਲੋਂ ਸਵਾਗਤ ਹੈ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪੰਨਾ 1399 ਦੇ ਉੱਤੇ ਇੱਕ ਬੜਾ ਖੂਬਸੂਰਤ ਪਿਆਰਾ ਸ਼ਬਦ ਅੰਕਿਤ ਹੈ, ਜਾਮ ਗੁਰੂ ਹੋਏ ਵੱਲ ਲੱਖ ਬਾਹੇਂ ਕਿਆ ਕੀਜੈ, ਜਿਸ ਦਾ ਭਾਵ ਅਰਥ ਤੇ ਸਪਸ਼ਟ ਅਰਥ ਹੈ ਕਿ ਜੇ ਲੱਖਾਂ ਬਾਹਾਂ ਹਥਿਆਰ ਫੜੀ ਹਥਿਆਰਬੰਦ ਹੋ ਕੇ ਤੁਹਾਡਾ ਘੇਰਾ ਘੱਤੀ ਫਿਰਨ ਤੇ ਜੇ ਗੁਰੂ ਤੁਹਾਡੇ ਵੱਲ ਹੈ ਤਾਂ ਤੁਹਾਡਾ ਕੁਛ ਨਹੀਂ ਵਿਗਾੜ ਸਕਦੀਆਂ। ਦੂਸਰਾ ਸ਼ਬਦ ਹੈ ਕੂੜ ਨਖੁੱਟੈ ਨਾਨਕਾ ਓੜਕ ਸੱਚ ਰਹੀ, ਜਿਸ ਦੀ ਮੈਂ ਅਕਸਰ ਗੱਲ ਕਰਦਾ। ਬੇਸ਼ੱਕ ਸਾਡੀ ਧਰਤੀ ਦੇ ਆਲੇ ਦੁਆਲੇ ਹਜ਼ਾਰਾਂ ਕੁਫਰ ਅਤੇ ਝੂਠ ਦੀਆਂ ਅਫਵਾਹਾਂ ਫਿਜ਼ਾ ਦੇ ਵਿੱਚ ਹਮੇਸ਼ਾ ਗੂੰਜਦੀਆਂ ਹਨ, ਪਰ ਸੱਚ ਦਾ ਝੰਡਾ ਹਮੇਸ਼ਾ ਬੁਲੰਦ ਰਹਿੰਦਾ ਹੈ। ਪੂਰੇ ਸੰਸਾਰ ਵਿੱਚ, ਪੂਰੇ ਬ੍ਰਹਿਮੰਡ ਦੇ ਵਿੱਚ ਸੱਚ ਦਾ ਕੋਈ ਬਦਲ ਨਹੀਂ, ਸੱਚ ਦਾ ਬਦਲ ਸੱਚ ਹੀ ਹੈ। ਸੱਚੋਂ ਉਰੇ ਸਭ ਕੋ ਉੱਪਰ ਸੱਚ। ਆਚਾਰ, ਆਚਾਰ ਦੇ ਉੱਤੇ ਵੀ ਉਹੀ ਸੱਚ ਹੈ ਜੋ ਸੱਚ ਤੇ ਨਿਰਧਾਰਤ ਹੈ। ਸਾਰੀ ਗੱਲ ਨੂੰ ਅਖੀਰ ਤੱਕ ਸੁਣਨਾ। ਮੇਰੀਆਂ ਵੀਡੀਓ ਬਹੁਤੀਆਂ ਲੰਬੀਆਂ ਨਹੀਂ ਹੁੰਦੀਆਂ, 10 ਤੋਂ 13 ਮਿੰਟ ਦੇ ਵਿੱਚ ਗੱਲ ਖਤਮ ਹੋ ਜਾਂਦੀ ਹੈ। ਮੇਰਾ ਵੀ ਯਤਨ ਹੁੰਦਾ ਹੈ ਕਿ ਇਹਨਾਂ 13-14 ਮਿੰਟਾਂ ਦੇ ਵਿੱਚ ਵਿੱਚ ਜਿਹੜੀ ਅਸਲ ਗੱਲ ਹੈ ਉਹ ਸਾਹਮਣੇ ਸੰਗਤ ਦੇ ਰੱਖ ਦਿੱਤੀ ਜਾਵੇ। ਆਪ ਸਾਰੇ ਸਿਆਣੇ ਹੋ, ਭਲੀ ਭਾਂਤ ਜਾਣਦੇ ਹੋ, ਸਿੱਖਾਂ ਦਾ ਪੱਛਮ ਦੀ ਬਾਹੀ ਵੱਲੋਂ ਚੜ੍ਹਦਾ ਸੂਰਜ ਖਾਲਸਾ ਰਾਜ ਦੀ ਲਾਲੀ ਦੇ ਰੂਪ ਵਿੱਚ ਪ੍ਰਗਟ ਹੋ ਰਿਹਾ ਹੈ। ਗੱਲ ਕਸ਼ਮੀਰ ਦੇ ਪਹਿਲਗਾਮ ਵਾਲੀ ਘਟਨਾ ਨਾਲ ਜੋੜ ਕੇ ਆਪਾਂ ਅੱਗੇ ਤੋਰਾਂਗੇ। ਜਦੋਂ ਕਿਸੇ ਦਾ ਸਮਾਂ ਸਹੀ ਆ ਜਾਂਦਾ ਤਾਂ ਉਸ ਵਕਤ ਗਲਤ ਪੁੱਟਿਆ ਹੋਇਆ ਕਦਮ ਵੀ ਸਹੀ ਦਿਸ਼ਾ ਵੱਲ ਜਾਂਦਾ ਹੈ। ਜਦੋਂ ਪਾਪ ਸਾਡੀ ਭਾਗ ਦੇ ਵਿੱਚ ਭਾਰੂ ਹੋ ਜਾਣ, ਸਾਡੇ ਕਰਮ ਅਮਲਾਂ ਦੇ ਵਿੱਚ ਭਾਰੂ ਹੋ ਜਾਣ, ਤਾਂ ਪੁੱਟੇ ਹੋਏ ਸਹੀ ਕਦਮ ਵੀ ਪੁੱਠੇ ਨਤੀਜੇ ਸਾਹਮਣੇ ਲੈ ਕੇ ਆਉਂਦੇ ਹਨ। ਸਹੀ ਪੁੱਟਿਆ ਹੋਇਆ ਪੈਰ ਵੀ ਬਦੋ ਬਦੀ ਪੁੱਠੇ ਪਾਸੇ ਜਾ ਵੜਦਾ ਹੈ। ਸਿੱਖਾਂ ਦੇ ਸ਼ੁਰੂਆਤੀ ਸੰਘਰਸ਼ ਦੇ ਵਿੱਚ ਹੀ ਗੁਰੂ ਦਾ ਸੱਚ ਸਿੱਖਾਂ ਦੇ ਪੱਲੇ ਹੈ। ਸਿੱਖ ਕੌਮ ਆਪਣੇ ਹੱਕਾਂ ਵਾਸਤੇ ਲੜ ਰਹੀ ਹੈ, ਪਰ ਆਪਣੇ ਹੱਕਾਂ ਦੇ ਬਦਲ ਦੇ ਵਿੱਚ ਕਿਸੇ ਦੂਸਰੇ ਦਾ ਹੱਕ ਖੋਹ ਨਹੀਂ ਰਹੀ, ਕਿਸੇ ਦੂਸਰੀ ਤੀਸਰੀ ਧਿਰ ਦਾ ਹੱਕ ਦੱਬ ਨਹੀਂ ਰਹੀ, ਕਿਸੇ ਦੂਸਰੀ ਤੀਸਰੀ ਧਿਰ ਦੇ ਹੱਕ ਨੂੰ ਕੁਚਲ ਜਾਂ ਮਾਰ ਨਹੀਂ ਰਹੀ। ਦੁਨੀਆ ਭਰ ਵਿੱਚ ਜਿੱਥੇ ਸਿੱਖ ਪੰਜਾਬ ਦੀ ਆਜ਼ਾਦੀ ਵਾਸਤੇ ਰੈਫਰੈਂਡਮ ਕਰਵਾ ਰਹੇ ਹਨ, ਉੱਥੇ ਹੀ ਖਾਲਿਸਤਾਨ ਕਾਕਸ ਫਾਊਂਡੇਸ਼ਨ ਵੀ ਆਪਣੇ ਤੌਰ ਤੇ ਸਫਾਰਤੀ ਚਾਰਾਜੋਈ ਕਰ ਰਹੀ ਹੈ। ਹੋਰ ਵੀ ਸਭ ਜਥੇਬੰਦੀਆਂ ਆਪੋ ਆਪਣੇ ਢੰਗ ਤਰੀਕਿਆਂ ਨਾਲ ਕੰਮ ਕਰ ਰਹੇ ਹਨ, ਜਿਨ੍ਹਾਂ ਦੇ ਨਤੀਜੇ ਵਜੋਂ ਸਿੱਖਾਂ ਨੂੰ ਦੁਨੀਆ ਦੇ ਵਿੱਚ ਅਸਲ ਪਹਿਚਾਣ ਮਿਲੀ ਹੈ। ਸਿੱਖਾਂ ਦੀ ਜੋ ਅਸਲ ਸ਼ਨਾਖਤ ਹੈ ਉਹ ਸਪਸ਼ਟ ਹੋਈ ਹੈ। ਸਿੱਖਾਂ ਦੇ ਸੰਘਰਸ਼ ਦੀ, ਸਿੱਖਾਂ ਦੇ ਮੰਜ਼ਿਲ ਦੀ ਸਪਸ਼ਟਤਾ ਹੋਰ ਵੀ ਨਿਖਰ ਕੇ ਸਾਹਮਣੇ ਆਈ ਜਦੋਂ ਪਾਕਿਸਤਾਨ ਸਰਕਾਰ ਨੇ ਭਾਰਤ ਨਾਲ ਇਹ ਪਾਣੀਆਂ ਦੇ ਮਸਲੇ ਦੇ ਉੱਤੇ ਜਾਣਬੁੱਝ ਕੇ ਘੇਰਾਬੰਦੀ ਕੀਤੀ। ਭਾਰਤ ਵੱਲੋਂ ਪੁੱਟੇ ਹੋਏ ਕਦਮਾਂ ਦੇ ਜਵਾਬ ਵਿੱਚ ਪਾਕਿਸਤਾਨ ਨੇ ਵੀ ਕੁਝ ਫੈਸਲੇ ਲਏ। ਉਹਨਾਂ ਹੀ ਫੈਸਲਿਆਂ ਵਿੱਚੋਂ ਇੱਕ ਅਹਿਮ ਫੈਸਲਾ ਸੀ ਕਿ ਇੰਡੀਆ ਦੇ, ਭਾਰਤ ਦੇ ਨਾਗਰਿਕ ਪਾਕਿਸਤਾਨ ਨੂੰ 48 ਘੰਟਿਆਂ ਦੇ ਵਿੱਚ ਵਿੱਚ ਛੱਡ ਕੇ ਚਲੇ ਜਾਣ। ਇਸ ਦੇ ਨਾਲ ਹੀ ਇਸ ਫੈਸਲੇ ਵਿੱਚ ਇੱਕ ਗੱਲ ਹੋਰ ਸਪਸ਼ਟ ਕਰ ਦਿੱਤੀ ਗਈ ਕਿ ਇਹ ਫੈਸਲਾ ਸਿੱਖਾਂ ਉੱਤੇ ਲਾਗੂ ਨਹੀਂ ਹੁੰਦਾ, ਸਿੱਖ ਇੱਥੇ ਰਹਿ ਸਕਦੇ ਹਨ। ਇਸ ਸਟੇਟਮੈਂਟ ਨੂੰ ਅਸੀਂ ਸਧਾਰਨ ਨਹੀਂ ਸਮਝ ਸਕਦੇ।
ਇਸ ਸਟੇਟਮੈਂਟ ਦੇ ਨਾਲ ਇਹ ਗੱਲ ਸਪਸ਼ਟ ਹੁੰਦੀ ਹੈ ਕਿ ਸਿੱਖ ਭਾਰਤੀ ਨਹੀਂ, ਜਿਸ ਉੱਤੇ ਪਾਕਿਸਤਾਨ ਨੇ ਡਿਪਲੋਮੇਸੀ ਦੇ ਤਰੀਕੇ ਦੇ ਨਾਲ ਮੋਹਰ ਲਾਈ ਹੈ। ਉਹਨਾਂ ਵੱਲੋਂ ਇਹ ਕੀਤਾ ਗਿਆ ਫੈਸਲਾ ਸਿੱਖਾਂ ਨੂੰ ਇੱਕ ਅਲੱਗ ਕੌਮ ਹੋਣ ਦੀ ਵਿਆਖਿਆ ਨੂੰ ਸਪਸ਼ਟ ਕਰਦਾ ਹੈ। ਇਹ ਬਿਆਨ ਖਾਲਿਸਤਾਨ ਨੂੰ ਆਪਣੇ ਆਪ ਚੁੱਪ ਸ਼ਬਦਾਂ ਦੇ ਵਿੱਚ ਮਾਨਤਾ ਦੇਣੀ ਹੈ ਅਤੇ ਇਹ ਚੁੱਪ ਕੀਤੀ ਹੋਈ ਮਾਨਤਾ ਬਿਲਕੁਲ ਗਵਾਂਢੀ ਦੇਸ਼ ਵੱਲੋਂ ਦਿੱਤੀ ਜਾਣੀ ਹੋਰ ਵੀ ਜ਼ਿਆਦਾ ਅਰਥ ਰੱਖਦੀ ਹੈ। ਇਸ ਮਾਨਤਾ ਦੇ ਉੱਤੇ ਭਾਰਤੀ ਮੀਡੀਆ ਭੋਰਾ ਭਰ ਨਹੀਂ ਬੋਲਿਆ, ਸਾਰਿਆਂ ਨੇ ਗੁੱਛੀ ਮਾਰ ਲਈ ਹੈ, ਸਾਰੇ ਖੁੱਡਾਂ 'ਚ ਵੜੇ ਹੋਏ ਹਨ, ਗੱਲਾਂ ਨੂੰ ਖੱਬੇ ਸੱਜੇ ਹੋਰ ਪਾਸੇ ਘੁਮਾਈ ਜਾ ਰਹੇ ਹਨ। ਕਿਉਂਕਿ ਜੇ ਭਾਰਤੀ ਮੀਡੀਆ ਇਸ ਉੱਤੇ ਬੋਲਦਾ ਹੈ ਤਾਂ ਇਸ ਦੀ ਸਮਝ ਸਾਰੇ ਸਿੱਖਾਂ ਨੂੰ, ਜਿਨ੍ਹਾਂ ਨੂੰ ਛੇਤੀ ਸਮਝ ਮੇਰੇ ਵਰਗਿਆਂ ਨੂੰ ਨਹੀਂ ਆਉਂਦੀ, ਉਹਨਾਂ ਨੂੰ ਵੀ ਆ ਜਾਣੀ ਹੈ। ਉਦਾਹਰਣ ਦੇ ਤੌਰ ਤੇ ਬੇਸ਼ੱਕ ਕੋਈ ਖਾਲਿਸਤਾਨ ਦੇ ਵਿਰੋਧ ਵਿੱਚ ਵੀ ਬੋਲੇ, ਪਰ ਜਦ ਉਹ ਬੋਲੇਗਾ ਤਾਂ ਇਹ ਸਪਸ਼ਟ ਹੋ ਜਾਂਦਾ ਕਿ ਗੱਲ ਖਾਲਿਸਤਾਨ ਦੇ ਉੱਤੇ ਹੋ ਰਹੀ ਹੈ। ਜਦ ਗੱਲ ਖਾਲਿਸਤਾਨ ਦੇ ਉੱਤੇ ਹੋ ਰਹੀ ਹੈ ਤੇ ਇਹ ਸਪਸ਼ਟ ਹੋ ਜਾਂਦਾ ਕਿ ਖਾਲਿਸਤਾਨ ਕੁਝ ਹੈ। ਪਹਿਲੀ ਵਾਰ ਜੁੜੇ ਹੋਏ ਨਵੇਂ ਵਿਅਕਤੀ ਲਈ ਇੱਕ ਪ੍ਰਸ਼ਨ ਪੈਦਾ ਹੋ ਜਾਂਦਾ ਵੀ ਇਹ ਖਾਲਿਸਤਾਨ ਦਾ ਕੀ ਮਸਲਾ ਹੈ। ਉਹ ਗੱਲ ਆਪਣੇ ਆਪ ਹੀ ਫੈਲਦੀ ਹੈ ਤੇ ਸਪਰੈਡ ਹੁੰਦੀ ਹੈ। ਜਿਵੇਂ ਮੈਂ ਸ਼ੁਰੂਆਤ ਹੀ ਗੁਰੂ ਦੇ ਸ਼ਬਦ ਨਾਲ ਕੀਤੀ ਸੀ, ਜਾਮ ਗੁਰੂ ਹੋਏ ਵੱਲ ਲੱਖ ਬਾਹੇਂ ਕਿਆ ਕੀਜੈ। ਜਦੋਂ ਗੁਰੂ ਤੁਹਾਡੇ ਵੱਲ ਹੁੰਦਾ ਹੈ, ਸੱਚ ਵਾਲੇ ਪਾਸੇ ਗੁਰੂ ਖੜਾ ਹੋਵੇ, ਤਾਂ ਉਹ ਤੁਹਾਡਾ ਪੁੱਟਿਆ ਹੋਇਆ ਹਰੇਕ ਕਦਮ ਨੇ ਸਫਲ ਹੋਣਾ ਹੀ ਹੋਣਾ ਹੈ। ਵਿਰੋਧੀ ਦੇ ਪੁੱਟੇ ਹੋਏ ਹਰੇਕ ਕਦਮ ਨੇ ਤੁਹਾਡੇ ਵਿਰੁੱਧ, ਸੱਚ ਦੇ ਵਿਰੁੱਧ ਹਰ ਹਾਲਤ ਵਿੱਚ ਫਿਰ ਲੜਖੜਾਉਣਾ ਹੁੰਦਾ ਹੈ, ਮੂਧੇ ਮੂੰਹ ਡਿੱਗਣਾ ਹੁੰਦਾ ਹੈ, ਅਸਫਲਤਾਵਾਂ ਦੀ ਦਲਦਲ ਦੇ ਵਿੱਚ ਧਸਣਾ ਹੁੰਦਾ ਹੈ। ਹੁਣ ਇੱਕ ਅਜਿਹਾ ਸਮਾਂ ਸਾਡੇ ਉੱਤੇ ਆ ਚੁੱਕਾ ਹੈ ਕਿ ਸਾਡੇ ਵਿਰੋਧੀ ਅਗਰ ਸਾਨੂੰ ਸਵਾਲ ਕਰਨ ਤਾਂ ਸਾਨੂੰ ਬੜੇ ਧੀਰਜ ਨਾਲ ਜਵਾਬ ਦੇਣੇ ਚਾਹੀਦੇ ਹਨ। ਸਾਡੇ ਵਿਰੋਧੀ ਸਾਨੂੰ ਕੁਝ ਮਾੜਾ ਚੰਗਾ ਵੀ ਬੋਲਣ ਤਾਂ ਸਾਨੂੰ ਅੱਗਿਓਂ ਹੱਸ ਛੱਡਣਾ ਚਾਹੀਦਾ ਹੈ। ਵਿਰੋਧੀ ਵੱਲੋਂ ਦਿੱਤੀ ਜਾਂਦੀ ਧੌਂਸ, ਵਿਰੋਧੀਆਂ ਵੱਲੋਂ ਕੱਢੀਆਂ ਜਾਂਦੀਆਂ ਗਾਲਾਂ, ਵਿਰੋਧੀਆਂ ਵੱਲੋਂ ਵਰਤੇ ਜਾਂਦੇ ਅਪਸ਼ਬਦ ਅਸਲ ਦੇ ਵਿੱਚ ਉਹਨਾਂ ਦੀ ਹਾਰ ਹੁੰਦੀ ਹੈ। ਉਹ ਸਿੱਧੇ ਰੂਪ ਦੇ ਵਿੱਚ ਆਪਣੀ ਹਾਰ ਨੂੰ ਹੀ ਕਬੂਲ ਕਰ ਰਿਹਾ ਹੁੰਦਾ ਹੈ। ਇਹ ਅਪਸ਼ਬਦ ਭਾਵੇਂ ਕੋਈ ਤੁਹਾਨੂੰ ਫੋਨ ਕਰਕੇ ਕਹੇ, ਚਾਹੇ ਉਹ ਟਿੱਪਣੀਆਂ ਰਾਹੀਂ ਕਹੇ ਜਾਂ ਉਹ ਕਿਸੇ ਹੋਰ ਤਰੀਕੇ ਨਾਲ ਕਹੇ, ਇਹਨਾਂ ਸਾਰੀਆਂ ਗੱਲਾਂ ਦਾ ਸਿੱਧਾ ਸਾਦਾ ਅਰਥ ਉਸ ਦੀ ਆਪਣੀ ਹਾਰ ਹੁੰਦੀ ਹੈ, ਜਿਸ ਨੂੰ ਉਹ ਸਿੱਧੇ ਰੂਪ ਵਿੱਚ ਨਾ ਸਹੀ, ਵਿੰਗੇ ਰੂਪ ਵਿੱਚ ਸਹੀ ਉਹ ਸਵੀਕਾਰ ਕਰਦਾ ਹੈ। ਹੁਣ ਮੈਂ ਆਪ ਸੰਗਤ ਨੂੰ ਉਸ 13 ਅਪ੍ਰੈਲ ਵਾਲੀ ਅਪਲੋਡ ਦੇ ਨਾਲ ਜੋੜਦਾ ਹਾਂ, ਜਿਸ ਵਿੱਚ 13 ਅਪ੍ਰੈਲ ਨੂੰ ਉੜੀਸਾ ਦੇ ਜਗਨਨਾਥਪੁਰੀ ਮੰਦਿਰ ਦੇ ਦੁਆਲੇ ਪੀਲੇ ਰੰਗ ਦੇ ਕੱਪੜੇ ਬਨਾਮ ਝੰਡੇ ਨੂੰ ਲੈ ਕੇ ਬਾਜ ਗੇੜੀਆਂ ਕੱਢਦਾ ਸੀ। ਜਦੋਂ ਸਿੱਖ ਜਗਤ ਵਿੱਚ ਬਾਜ ਦੀ ਚਰਚਾ ਹੁੰਦੀ ਹੈ, ਬਾਜ ਦੀ ਐਂਟਰੀ ਹੁੰਦੀ ਹੈ, ਤਾਂ ਸਾਡਾ ਸਿੱਧਾ ਤੇ ਸਪਸ਼ਟ ਅਰਥ ਹੁੰਦਾ ਹੈ ਕਿ ਗੱਲ ਗੁਰੂ ਗੋਬਿੰਦ ਸਿੰਘ ਸਾਹਿਬ ਨਾਲ ਜੁੜ ਗਈ ਹੈ। ਬਾਜ ਖਾਲਸਾ ਰਾਜ ਦਾ ਪ੍ਰਤੀਕ ਹੈ, ਗੱਲ ਖਾਲਸਾ ਰਾਜ ਨਾਲ ਜੁੜ ਜਾਂਦੀ ਹੈ। 13 ਅਪ੍ਰੈਲ ਨੂੰ ਬਾਜ ਦੀਆਂ ਉਸ ਮੰਦਿਰ ਦੁਆਲੇ ਕੱਢੀਆਂ ਹੋਈਆਂ ਗੇੜੀਆਂ ਅਤੇ 20 ਅਪ੍ਰੈਲ ਨੂੰ ਭਾਰਤ ਵੱਲੋਂ ਕਸ਼ਮੀਰ ਵਿੱਚ ਜਾਂ ਕਿਸੇ ਵੱਲੋਂ ਵੀ ਜੋ ਘਟਨਾਕ੍ਰਮ ਵਰਤਾਇਆ ਗਿਆ, ਉਸ ਦੇ ਨਤੀਜਿਆਂ ਨਾਲ ਜੋੜ ਕੇ ਵੇਖਿਆ ਜਾਏ ਤਾਂ ਸਿੱਖਾਂ ਬਨਾਮ ਪੰਜਾਬ ਦੇ ਦੁਸ਼ਮਣਾਂ ਨੂੰ ਸਮੱਸਿਆਵਾਂ ਨੇ ਹੋਰ ਘੇਰਿਆ ਹੈ ਅਤੇ ਉਹ ਸਮੱਸਿਆਵਾਂ ਕਿਸੇ ਬਾਹਰੋਂ ਨਹੀਂ ਆਈਆਂ, ਉਹ ਸਮੱਸਿਆਵਾਂ ਵੀ ਆਪ ਹੀ ਸਹੇੜ ਰਿਹਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਪੰਨਾ 417 ਦੇ ਉੱਤੇ ਅੰਕਿਤ ਹੈ, ਜਿਸਨੋ ਆਪ ਖੁਆਏ ਕਰਤਾ, ਖੁੱਸ ਲਏ ਚੰਗਿਆਈ, ਜਿਸ ਦਾ ਸਪਸ਼ਟ ਅਰਥ ਹੈ ਜਿਸਨੋ ਆਪ ਖੁਆਏ, ਖੁਆਏ ਦਾ ਮਤਲਬ ਹੁੰਦਾ ਖਾਧਾ ਜਾਣਾ, ਖਾਧੇ ਜਾਣ ਦਾ ਅਰਥ ਹੈ ਮਾਰਿਆ ਜਾਣਾ, ਖਤਮ ਹੋ ਜਾਣਾ। ਜਿਸਨੋ ਆਪ ਖੁਆਏ ਕਰਤਾ, ਖੁੱਸ ਲਏ ਚੰਗਿਆਈ, ਭਾਵ ਕਿ ਉਸ ਦੀਆਂ ਚੰਗਿਆਈਆਂ ਤੇ ਗੁਣਾਂ ਨੂੰ ਖਤਮ ਕਰ ਦਿੰਦਾ ਹੈ। ਆਪਾਂ ਇਸ ਨੂੰ ਖਾਸ ਕਰਕੇ ਆਪਾਂ ਆਪਣੀ ਭਾਸ਼ਾ ਵਿੱਚ, ਲੋਕ ਬੋਲੀ ਦੇ ਵਿੱਚ ਇਸ ਤਰ੍ਹਾਂ ਵੀ ਕਹਿ ਲੈਂਦੇ ਹਾਂ, ਰੱਬ ਕਦੇ ਡਾਂਗ ਨਹੀਂ ਮਾਰਦਾ, ਉਹ ਜਦੋਂ ਮਾਰਦਾ ਬੰਦੇ ਦੀ ਮੱਤ ਮਾਰਦਾ। ਮੱਤ ਮਾਰਨ ਦਾ ਮਤਲਬ ਕਿ ਉਸ ਦੀ ਜਿਹੜੀ ਚੰਗਿਆਈ ਹੈ ਉਸ ਨੂੰ ਖੋਹ ਲੈਂਦਾ ਹੈ, ਉਹ ਗੁਆਚ ਜਾਂਦੀ ਹੈ, ਉਸ ਦੇ ਗੁਣ ਖਤਮ ਹੋ ਜਾਂਦੇ ਹਨ, ਔਗਣ ਭਾਰੂ ਹੋ ਜਾਂਦੇ ਹਨ ਤੇ ਔਗਣਾਂ ਦੀ ਵਜ੍ਹਾ ਕਰਕੇ ਉਹ ਫਿਰ ਉਸ ਦਾ ਵਿਨਾਸ਼ ਹੋ ਜਾਂਦਾ ਹੈ। ਗੁਰਬਾਣੀ ਵਿੱਚ ਇਸ ਨੂੰ ਕਿਹਾ, ਜਿਸਨੋ ਆਪ ਖੁਆਏ ਕਰਤਾ ਖੁੱਸ ਲਏ ਚੰਗਿਆਈ। ਸੋ ਹੁਣ ਜੋ ਵੀ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਹੋਇਆ ਵਾਪਰਿਆ, ਬੇਸ਼ੱਕ ਉਹ ਕਿਸ ਨੇ ਵੀ ਕੀਤਾ ਹੋਵੇ, ਹੈ ਮਾੜਾ, ਮਾਰੇ ਗਏ ਲੋਕਾਂ ਦੇ ਨਾਲ ਹਰੇਕ ਦੀ ਹਮਦਰਦੀ ਹੈ, ਪਰ ਜਿਸ ਨੇ ਵੀ ਇਹ ਕੀਤਾ ਉਸ ਦੇ ਸਾਰੇ ਖਿਲਾਫ ਹਨ, ਉਹ ਜਿਸ ਨੇ ਮਰਜ਼ੀ ਕੀਤਾ ਹੋਵੇ। ਪਰ ਮੀਡੀਆ ਵੱਲੋਂ, ਕਿਸੇ ਦੇਸ਼ ਦੇ ਤੰਤਰ ਵੱਲੋਂ ਕਿਸੇ ਦੂਸਰੇ ਦੇਸ਼ ਨੂੰ ਘੇਰਨਾ, ਉਸ ਦੀ ਬੇਇੱਜ਼ਤੀ ਕਰਨੀ, ਮੀਡੀਆ ਦੇ ਵਿੱਚ ਉਹਨਾਂ ਨੂੰ ਅਪਸ਼ਬਦ ਬੋਲਣੇ, ਮੰਦਾ ਕਹਿਣਾ, ਫੁਕਰੀਆਂ ਮਾਰਨੀਆਂ, ਫੁਕਰੀਆਂ ਛੱਡਣੀਆਂ, ਹੋਛਿਆਂ ਵਾਲੀਆਂ ਹਰਕਤਾਂ ਕਰਨੀਆਂ, ਹੋਛਿਆਂ ਵਾਲੇ ਬੋਲ ਬੋਲਣੇ, ਆਪਣੇ ਆਪ ਨੂੰ ਆਪੇ ਹੀ ਬੜਾ ਵੱਡਾ ਹੀਰੋ ਸਾਬਤ ਕਰੀ ਜਾਣਾ। ਜਿਵੇਂ ਉਹ ਪੰਜਾਬੀ 'ਚ ਕਹਿੰਦੇ ਹੁੰਦੇ ਨਾ ਕਿ ਘੁਮਿਆਰੀ ਆਪਣਾ ਹੀ ਭਾਂਡਾ ਸਲਾਹੁੰਦੀ ਹੈ, ਆਪਣੀਆਂ ਸਿਫਤਾਂ ਆਪੇ ਹੀ ਕਰੀ ਜਾਣੀਆਂ, ਅਸੀਂ ਇਹ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ। ਮਤਲਬ ਇਹ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਕਿ ਚੰਗੀਆਂ ਨਹੀਂ ਲੱਗਦੀਆਂ। ਸੰਸਾਰ ਦੇ ਭਾਈਚਾਰਾ ਜਦ ਸੁਣਦਾ ਤਾਂ ਹੱਸਦਾ। ਕੁੱਲ ਮਿਲਾ ਕੇ ਜਿਹੜੇ ਉੱਥੇ ਦੇ ਰਾਜਨੀਤਿਕ ਹਾਲਾਤ ਅਣਸੁਖਾਵੇਂ ਹੋਏ ਹਨ, ਜਿਹੜੇ ਹੀ ਦੋਨਾਂ ਦੇਸ਼ਾਂ ਵੱਲੋਂ ਆਪਸ ਵਿੱਚ ਡਿਪਲੋਮੈਟਿਕ ਫੈਸਲੇ ਹੋਏ ਹਨ, ਉਹਨਾਂ ਸਾਰਿਆਂ ਫੈਸਲਿਆਂ ਦੇ ਉੱਤੇ, ਖਾਸ ਕਰਕੇ ਭਾਰਤੀ ਫੈਸਲਿਆਂ ਦੇ ਉੱਤੇ ਇੱਕੋ ਗੱਲ ਹੀ ਲਕੀਰ ਖਿੱਚ ਕੇ ਕਾਟ ਕਰ ਦਿੰਦੀ ਹੈ। ਜਦ ਪਾਕਿਸਤਾਨ ਦੀ ਸਰਕਾਰ ਨੇ ਇਹ ਕਿਹਾ ਕਿ ਬਾਕੀ ਦੇ ਇੰਡੀਅਨ ਸਾਰੇ 48 ਘੰਟਿਆਂ 'ਚ ਪਾਕਿਸਤਾਨ ਛੱਡ ਕੇ ਚਲੇ ਜਾਣ, ਪਰ ਇਹ ਫੈਸਲਾ ਸਿੱਖਾਂ ਤੇ ਲਾਗੂ ਨਹੀਂ ਹੁੰਦਾ। ਸਾਰੇ ਮੀਡੀਏ ਦੀ ਇਸੇ ਗੱਲ ਨੇ ਫੂਕ ਕੱਢ ਕੇ ਰੱਖ ਦਿੱਤੀ, ਸਾਰੇ ਹੀ ਗੁੱਛੀ ਮਾਰ ਕੇ ਬਹਿ ਗਏ, ਕੋਈ ਨਹੀਂ ਬੋਲਿਆ, ਕਿਸੇ ਨੇ ਚੂੰ ਨਹੀਂ ਕੀਤੀ। ਕਿਉਂਕਿ ਜੇ ਉਹ ਇਸ ਗੱਲ ਨੂੰ ਉਭਾਰਦੇ ਹਨ ਤਾਂ ਇਸ ਗੱਲ ਦਾ ਪ੍ਰਚਾਰ ਹੁੰਦਾ, ਜਿਵੇਂ ਮੈਂ ਪਿੱਛੇ ਸ਼ੁਰੂ ਵਿੱਚ ਇਹ ਗੱਲ ਕਰ ਹਟਿਆ। ਸੋ ਸਾਡੀ ਕੌਮ ਨੂੰ, ਸਮੂਹ ਸਿੱਖਾਂ ਨੂੰ, ਪੰਜਾਬ ਵਾਸੀਆਂ ਨੂੰ ਇਹ ਗੱਲ ਹੁਣ ਚੰਗੀ ਤਰ੍ਹਾਂ ਸਮਝ ਲੈਣੀ ਚਾਹੀਦੀ ਹੈ ਕਿ ਉਹਨਾਂ ਦੀ ਅੰਤਰਰਾਸ਼ਟਰੀ ਮੰਚ ਦੇ ਉੱਤੇ ਅੱਜ ਕੀ ਕੀਮਤ ਹੈ, ਅੰਤਰਰਾਸ਼ਟਰੀ ਨਜ਼ਰਾਂ ਦੇ ਵਿੱਚ, ਜੀਓਪੋਲਿਟਿਕਸ ਦੇ ਵਿੱਚ ਉਹਨਾਂ ਦਾ ਕੀ ਸਥਾਨ ਹੈ। ਇਸ ਪਾਕਿਸਤਾਨ ਦੇ ਬਿਆਨ ਨੂੰ ਸਾਨੂੰ ਬੜੀ ਗੰਭੀਰਤਾ ਅਤੇ ਸਪਸ਼ਟਤਾ ਨਾਲ ਲੈਣਾ ਚਾਹੀਦਾ ਤੇ ਇਸ ਦੀ ਸਪਸ਼ਟ ਵਿਆਖਿਆ ਕਰਨੀ ਚਾਹੀਦੀ ਹੈ, ਕਿਉਂਕਿ ਕੁਝ ਸਾਡੇ ਆਪਣੇ ਹੀ ਲੋਕ ਹਨ ਜਿਹੜੇ ਅਜੇ ਤੱਕ ਸਪਸ਼ਟ ਨਹੀਂ। ਉਹ ਅਚਾਨਕ ਕਦੇ-ਕਦੇ ਜਨ ਗਣ ਮਨ ਗਾਉਣ ਲੱਗ ਜਾਂਦੇ ਆ, ਉਹ ਅਚਾਨਕ ਜੈ ਹੋ ਜੈ ਹੋ ਕਰਨ ਲੱਗ ਜਾਂਦੇ ਆ, ਉਹ ਅਚਾਨਕ ਹੀ ਆਪਣੇ ਆਪ ਨੂੰ ਭਗਤਾਂ ਵਿੱਚ ਸ਼ਾਮਲ ਕਰ ਲੈਂਦੇ ਆ। ਗੁਰੂ ਗੋਬਿੰਦ ਸਿੰਘ ਸਾਹਿਬ ਦੇ 52 ਹੁਕਮਾਂ ਦੇ ਵਿੱਚੋਂ ਇੱਕ ਸਿੱਖਾਂ ਨੂੰ ਹੁਕਮ ਹੈ ਕਿ ਮੇਰਾ ਸਿੱਖ ਰਾਜਨੀਤੀ ਪੜ੍ਹੇ, ਰਾਜਨੀਤੀ ਸਮਝੇ। ਰਾਜਨੀਤੀ ਨੂੰ ਪੜ੍ਹਨ ਤੇ ਸਮਝਣ ਦਾ ਮਤਲਬ ਕੀ ਹੈ? ਜੇ ਹੁਣ ਕੋਈ ਸਿੱਖ ਇਹ ਕਹੇ ਮੈਨੂੰ ਕੀ, ਮੈਂ ਕੀ ਲੈਣਾ, ਫਿਰ ਗੁਰੂ ਗੋਬਿੰਦ ਸਿੰਘ ਜੀ ਨੂੰ ਇਹ ਕਹਿਣ ਦੀ ਕੀ ਲੋੜ ਸੀ ਕਿ ਮੇਰਾ ਸਿੱਖ ਰਾਜਨੀਤੀ ਪੜ੍ਹੇ, ਰਾਜਨੀਤੀ ਸਿੱਖੇ। ਰਾਜਨੀਤੀ ਪੜ੍ਹਨ ਅਤੇ ਸਿੱਖਣ ਦਾ ਮਤਲਬ ਹੈ ਕਿ ਜਦ ਇਸ ਦੀ ਜ਼ਰੂਰਤ ਪਈ ਤਾਂ ਫਿਰ ਇਹਨੂੰ ਵਰਤੇ। ਜਿੰਨਾ ਭੋਜਨ ਖਾਣਾ ਜ਼ਰੂਰੀ ਹੈ, ਜਿੰਨਾ ਪਾਣੀ ਪੀਣਾ ਜ਼ਰੂਰੀ ਹੈ, ਰਾਜਨੀਤੀ ਸਮਝਣੀ ਤੇ ਸਿੱਖਣੀ ਉਨੀ ਜ਼ਰੂਰੀ ਹੈ। ਅੱਜ ਪਾਕਿਸਤਾਨ ਦੇ ਪਾਣੀਆਂ ਨੂੰ ਖਤਰਾ ਪਿਆ ਨਾ, ਉਹਨਾਂ ਪਾਣੀਆਂ ਦਾ ਬਚਾਅ ਹੁਣ ਰਾਜਨੀਤਿਕ ਫੈਸਲੇ ਹੀ ਕਰ ਸਕਦੇ ਨੇ। ਸਾਡਾ ਵੀ ਪਾਣੀ ਹੀ ਖੁੱਸਾ ਸੀ ਨਾ, ਪਾਣੀ ਜੀਵਨ ਹੈ। ਰੋਟੀ ਤੋਂ ਬਿਨਾਂ ਤੁਸੀਂ 2 ਮਹੀਨੇ ਕੱਢ ਜਾਓਗੇ, ਪਾਣੀ ਤੋਂ ਬਗੈਰ 3 ਦਿਨ ਮਨੁੱਖ ਨਹੀਂ ਕੱਢ ਸਕਦਾ। ਸਾਡੇ ਵੀ ਸ਼ੁਰੂ ਤੋਂ ਪਾਣੀ ਖੋਹੇ ਗਏ ਨੇ, ਸਾਡੇ ਪਾਸ ਤਾਂ ਇੱਕ ਬੂੰਦ ਵੀ ਨਹੀਂ ਹੈ। ਪੰਜਾਬ ਦੀ ਹਿੱਕ ਉੱਤੇ ਢਾਈ ਤਿੰਨ ਦਰਿਆ ਸਾਡੇ ਵਾਲੇ ਪਾਸੇ ਵਗਣ ਡਏ ਨੇ ਤੇ ਸਾਡੇ ਪਾਸੇ ਪਾਣੀ ਨਹੀਂ। ਜਿਸ ਧਰਤੀ ਦੇ ਉੱਤੇ ਦਰਿਆ ਵਗ ਰਹੇ ਨੇ, ਉਸੇ ਹੀ ਧਰਤੀ ਦੀ ਹਿੱਕ ਦੇ ਥੱਲੇ ਪਾਣੀ ਉਤਰ ਕੇ ਇੱਥੋਂ ਤੱਕ ਦੂਰ ਚਲੇ ਗਏ ਨੇ ਕਿ ਪੀਣ ਦੇ ਪਾਣੀ ਨੂੰ ਵੀ ਤਰਸਣ ਦੇ ਹਾਲਾਤ ਬਣ ਰਹੇ। ਇਹ ਹਾਲਾਤ ਕਿਉਂ ਬਣੇ? ਇਹ ਹਾਲਾਤ ਤਾਂ ਹੀ ਬਣੇ ਕਿ ਸਿੱਖਾਂ ਨੇ ਰਾਜਨੀਤੀ ਨੂੰ ਚੰਗੀ ਤਰ੍ਹਾਂ ਪੜ੍ਹਿਆ ਨਹੀਂ, ਰਾਜਨੀਤੀ ਨੂੰ ਚੰਗੀ ਤਰ੍ਹਾਂ ਸਿੱਖਿਆ ਨਹੀਂ। ਇਸੇ ਕਰਕੇ ਰਾਜਨੀਤਿਕ ਫੈਸਲੇ ਸਹੀ ਤਰੀਕੇ ਨਾਲ ਕਰ ਨਹੀਂ ਪਾਏ। ਪਾਕਿਸਤਾਨ ਦਾ ਇਹ ਰਾਜਨੀਤਿਕ ਫੈਸਲਾ ਕਿ ਸਿੱਖ ਇੱਥੇ ਰਹਿ ਸਕਦੇ ਹਨ, ਬਾਕੀ 48 ਘੰਟਿਆਂ 'ਚ ਚਲੇ ਜਾਓ, ਇਹ ਬਹੁਤ ਖੂਬਸੂਰਤ ਅਤੇ ਬਹੁਤ ਹੀ ਵਧੀਆ ਅਤੇ ਬਿਲਕੁਲ ਲੋਹੇ ਦੇ ਉੱਤੇ ਸਮੇਂ ਸਿਰ ਸੱਟ ਮਾਰਨ ਵਾਲਾ ਬਿਆਨ ਅਤੇ ਫੈਸਲਾ ਹੈ, ਜੋ ਸਿੱਖਾਂ ਦੀ ਰਾਜਨੀਤਿਕ ਪੋਜੀਸ਼ਨ, ਰਾਜਨੀਤਿਕ ਅੰਤਰਰਾਸ਼ਟਰੀ ਪੋਜੀਸ਼ਨ, ਸਿੱਖਾਂ ਦੇ ਸੰਘਰਸ਼ ਦੀ ਚੜ੍ਹਤ, ਸਿੱਖਾਂ ਦੇ ਸੰਘਰਸ਼ ਦੀ ਵੱਡੀ ਪ੍ਰਾਪਤੀ ਅਤੇ ਸਿੱਖ ਰਾਜ ਦੇ, ਖਾਲਸਾ ਰਾਜ ਦੇ ਚੜ੍ਹ ਰਹੇ ਸੂਰਜ ਵੱਲ ਸਿੱਧਾ ਤੇ ਸਪਸ਼ਟ ਸੰਕੇਤ ਹੈ, ਜਿਸ ਸੰਬੰਧੀ ਪਿਛਲੇ ਬੀਤੇ ਦਿਨੀਂ ਟਰੈਂਟ ਫਰੈਂਕ ਨੇ ਇਹ ਬਿਆਨ ਦੇ ਕੇ ਸਪਸ਼ਟ ਕਰ ਦਿੱਤਾ ਸੀ ਕਿ ਅਸੀਂ 21-22 ਜੂਨ ਦੇ ਖਾਲਿਸਤਾਨ ਸਮਿਟ ਵਿੱਚ ਪ੍ਰਮਾਤਮਾ ਦਾ ਧੰਨਵਾਦ ਕਰਾਂਗੇ ਕਿ ਉਸ ਨੇ ਸਾਨੂੰ ਖਾਲਿਸਤਾਨ ਦਾ ਸੁਪਨਾ ਸਾਡਾ ਸਾਕਾਰ ਕਰ ਦਿੱਤਾ ਹੈ। ਇਹਨਾਂ ਸਾਰੀਆਂ ਗੱਲਾਂ ਨੂੰ ਆਪਸ ਵਿੱਚ ਮਿਲਾ ਕੇ ਦੇਖੀਏ, ਬਾਜ ਵਾਲੀ ਘਟਨਾ ਤੇ ਜਿਹੜੇ ਇਹ ਰਾਜਨੀਤਿਕ ਫੈਸਲੇ ਅੰਤਰਰਾਸ਼ਟਰੀ ਪੱਧਰ ਤੇ ਹੋ ਰਹੇ ਹਨ, ਇਹ ਸਾਰੀ ਦੀ ਸਾਰੀ ਖੇਡ ਸਾਡੇ ਸੱਚ ਦੇ ਹੱਕ ਵਿੱਚ ਹੋ ਰਹੀ ਹੈ। ਅਸੀਂ ਜਿੱਤ ਦੇ ਬਹੁਤ ਕਰੀਬ ਹਾਂ। ਮੈਂ ਤਕਰੀਬਨ ਹਰੇਕ ਹੀ ਵੀਡੀਓ ਦੇ ਵਿੱਚ ਇਹ ਗੱਲ ਅਕਸਰ ਆਪਣੇ ਸਰੋਤਿਆਂ ਨੂੰ ਦੱਸਦਾ। ਵੈਸੇ ਸਰੋਤੇ ਨਿਆਣੇ ਨਹੀਂ, ਬਸ ਤੁਹਾਡੇ ਨਾਲ ਇੱਕ ਵਿਚਾਰਾਂ ਦੀ ਮੇਰੀ ਸਾਂਝ ਹੈ। ਤੁਸੀਂ ਸਮਝਦਾਰ ਹੋ, ਤੁਹਾਡੇ ਰਾਹੀਂ, ਤੁਹਾਡੀਆਂ ਟਿੱਪਣੀਆਂ ਰਾਹੀਂ ਮੈਂ ਬਹੁਤ ਕੁਝ ਸਿੱਖ ਰਿਹਾ। ਸੰਗਤ ਵਿੱਚ ਹੀ ਗੁਰੂ ਵਸਦਾ ਹੈ। ਜਦੋਂ ਗੁਰੂ ਕਿਰਪਾ ਕਰਦਾ ਹੈ ਤਾਂ ਸੰਗਤ ਰਾਹੀਂ ਕਰਦਾ ਹੈ। ਜਦੋਂ ਸੰਗਤ ਤੁਹਾਡੇ ਨਾਲ ਹੈ ਤਾਂ ਸਾਨੂੰ ਸਮਝਣਾ ਚਾਹੀਦਾ ਕਿ ਗੁਰੂ ਸਾਹਿਬ ਸਾਡੇ ਨਾਲ ਹਨ। ਗੁਰੂ ਗ੍ਰੰਥ ਸਾਹਿਬ ਨਾਲ ਜੁੜੀਏ, ਗਿਆਨ ਦੇ ਸਹੀ ਸਰੋਤਾਂ ਨਾਲ ਜੁੜੀਏ। ਗਿਆਨ ਜਿੱਥੋਂ ਵੀ ਮਿਲੇ, ਆਪਣੇ ਗਿਆਨ ਦੇ ਦਰਵਾਜ਼ੇ ਖੁੱਲ੍ਹੇ ਰੱਖੀਏ, ਆਪਣੇ ਗਿਆਨ ਹਾਸਲ ਕਰਨ ਵਾਸਤੇ ਝੋਲੀ ਖੁੱਲ੍ਹੀ ਰੱਖੀਏ। ਬੇਲੋੜੀਆਂ ਬਹਿਸਾਂ ਕਰਨ ਦੀ ਕੋਈ ਲੋੜ ਨਹੀਂ, ਤੱਤੇ ਬਿਆਨ ਦਾਗਣ ਦੀ ਕੋਈ ਜ਼ਰੂਰਤ ਨਹੀਂ। ਪੰਜਾਬ ਅਤੇ ਖਾਲਸਾ ਪੰਥ ਦੀ ਬਿਹਤਰੀ ਵਾਸਤੇ ਦੋ ਵੇਲੇ ਅਰਦਾਸ ਕਰਿਆ ਕਰੋ। ਸੰਘਰਸ਼ਕਾਰੀਆਂ ਵਾਸਤੇ, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਰੋਜ਼ ਨਿਤਾ ਪ੍ਰਤੀ ਅਰਦਾਸ ਕਰੀਏ। ਉਹ ਦਿਨ ਦੂਰ ਨਹੀਂ ਜਿਸ ਦਿਨ ਦੁਨੀਆ ਦੇ ਨਕਸ਼ੇ ਤੇ ਬਹੁਤ ਜਲਦ ਇੱਕ ਖਾਲਿਸਤਾਨ ਦੇਸ਼ ਰਾਸ਼ਟਰ ਦੇ ਰੂਪ ਵਿੱਚ ਉੱਭਰ ਕੇ ਆਪ ਸਭ ਦੇ ਸਾਹਮਣੇ ਆਵੇਗਾ। ਇੱਥੇ ਹੀ ਆਪਣੇ ਵਿਚਾਰਾਂ ਨੂੰ ਸੰਖੇਪ ਕਰਦਾ ਹੋਇਆ, ਸਮਾਪਤ ਕਰਦਾ ਹੋਇਆ ਖਿਮਾ ਜਾਚਨਾ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।